ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਦਿਲਰਾਜ ਸਿੰਘ ਦਰਦੀ। Daily Time News ਤੇ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਨਵੀਆਂ ਕਲਮਾਂ ਵਿੱਚ ਇੱਕ ਵਾਰ ਅਸੀਂ ਅੱਜ ਫੇਰ ਹਾਜ਼ਰ ਹੋਏ ਹਾਂ। ਅੱਜ ਅਸੀਂ ਪਹੁੰਚੇ ਹੋਏ ਹਾਂ ਅੰਮ੍ਰਿਤਸਰ ਦੇ ਪਿੰਡ ਵੇਰਕਾ ਵਿੱਚ, ਜਿੱਥੋਂ ਦੇ ਇੱਕ ਸ਼ਾਇਰ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਬਹੁਤ ਹੀ ਪਿਆਰੀ ਕਲਮ ਹੈ, ਬਹੁਤ ਹੀ ਵਧੀਆ ਲਿਖਦੇ ਹਨ ਅਤੇ ਕਿੱਤੇ ਵਜੋਂ ਅਧਿਆਪਕ ਨੇ। ਸ਼ਾਇਰ ਅਧਿਆਪਕ ਹੋਣ ਦੇ ਨਾਲ ਨਾਲ ਪੰਜਾਬੀ ਸਾਹਿਤ ਦੀ ਸੇਵਾ ਵੀ ਕਰ ਰਹੇ ਹਨ, ਜਿਨ੍ਹਾਂ ਦਾ ਨਾਮ ਹੈ ਮਾਸਟਰ ਕਿਰਪਾਲ ਸਿੰਘ ਵੇਰਕਾ। ਆਓ ਤੁਹਾਨੂੰ ਅਸੀਂ ਅੱਜ ਉਹਨਾਂ ਦੇ ਰੂਬਰੂ ਕਰਵਾਈਏ। ਇਹ ਬੈਠੇ ਹਨ ਮਾਸਟਰ ਕਿਰਪਾਲ ਸਿੰਘ ਜੀ ਵੇਰਕਾ। ਵੇਰਕਾ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Time News ਤੇ ਆਉਣ ਦਾ। ਬਹੁਤ ਹੀ ਧੰਨਵਾਦੀ ਹਾਂ ਕਿ ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਜੀ। ਮੇਰੇ ਵੱਲੋਂ Daily Time News ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਕਿਰਪਾਲ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ, ਤੁਸੀਂ ਕਿੰਨਾ ਪੜ੍ਹੇ ਹੋ, ਕਿਹੜੇ ਕਿਹੜੇ ਕੋਰਸ ਕੀਤੇ ਨੇ ਤੇ ਅੱਜ ਕੱਲ੍ਹ ਜਿਵੇਂ ਤੁਸੀਂ ਅਧਿਆਪਕ ਹੋ ਤੇ ਅਧਿਆਪਕ ਹੋਣ ਦੇ ਬਤੌਰ ਤੁਸੀਂ ਕਿੱਥੇ ਡਿਊਟੀ ਕਰ ਰਹੇ ਹੋ?
ਮੇਰੀ ਜਿਹੜੀ ਐਜੂਕੇਸ਼ਨ ਹੈ ਜੀ, ਉਹ ਮੈਂ MA BEd.
ਕਿਆ ਬਾਤ ਹੈ ਜੀ।
ਤੇ ਇਸ ਵੇਲੇ ਮੈਂ ਬਤੌਰ ਅਧਿਆਪਕ ਸਰਕਾਰੀ ਐਲੀਮੈਂਟਰੀ ਸਕੂਲ ਰਾਮਦੁਆਰੀ ਹਿੰਦੂਆਂ ਵਿਖੇ ਕੰਮ ਕਰ ਰਿਹਾ ਜੀ।
ਠੀਕ ਹੈ ਜੀ।
ਜਿਹੜਾ ਕਿ ਬਲਾਕ ਮਜੀਠਾ 2 ਦੇ ਵਿੱਚ ਪੈਣ ਡਿਆ ਜੀ।
ਅੱਛਾ ਜੀ।
ਡਿਸਟ੍ਰਿਕਟ ਅੰਮ੍ਰਿਤਸਰ।
ਇਸ ਦੇ ਨਾਲ ਨਾਲ ਤੁਸੀਂ ਕਲਮ ਦੀ ਸੇਵਾ ਵੀ ਬਹੁਤ ਵਧੀਆ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਦੋਂ ਕਿਰਪਾਲ ਸਿੰਘ ਵੇਰਕਾ ਨੂੰ ਕਦੋਂ ਲੱਗਾ ਕਿ ਉਹ ਇੱਕ ਸ਼ਾਇਰ ਬਣ ਸਕਦੇ ਨੇ? ਕਦੋਂ ਇਹ ਪਹਿਲੀ ਵਾਰ ਕਦੋਂ ਤੁਸੀਂ ਕਲਮ ਨੂੰ ਹੱਥ ਪਾਇਆ?
ਇਹ ਜੀ ਲਗਭਗ ਜਦੋਂ ਮੈਂ ਪਲੱਸ 2 ਦੇ ਵਿੱਚ ਪੜ੍ਹਦਾ ਸੀ, ਉਦੋਂ ਤੋਂ ਮੈਂ ਲਿਖਣਾ ਸ਼ੁਰੂ ਕਰਤਾ ਸੀ।
ਅੱਛਾ ਜੀ।
ਪੰਜਾਬੀ ਵਿੱਚ ਨਾਵਲ, ਕਹਾਣੀਆਂ ਪੜ੍ਹਨੀਆਂ, ਕਵਿਤਾਵਾਂ ਪੜ੍ਹਨੀਆਂ, ਵੱਖਰੇ ਵੱਖਰੇ ਸ਼ਾਇਰਾਂ ਦੀਆਂ ਰਚਨਾਵਾਂ ਪੜ੍ਹਨੀਆਂ, ਲੇਖਕਾਂ ਦੀਆਂ, ਉਹਦੇ ਤੋਂ ਹੀ ਮਨ ਵਿੱਚ ਜਿਹੜੀ ਉਹ ਰੁਚੀ ਪੈਦਾ ਹੁੰਦੀ ਗਈ। ਇਹ ਕੁਦਰਤ ਵੱਲੋਂ ਹੁੰਦਾ ਕਿ ਬੰਦੇ ਦਾ ਜਿਹੜਾ ਝੁਕਾਅ ਜਿਹੜਾ ਉਹ ਇਸ ਸਾਹਿਤਕ ਦੇ ਖੇਤਰ ਵੱਲ ਜਿਹੜਾ ਹੋ ਜਾਂਦਾ ਜੀ।
ਫੇਰ ਵੀ ਘੱਟੋ 20 ਕੁ ਸਾਲ ਤੇ ਹੋ ਗਏ ਹੋਣਗੇ।
ਲਗਭਗ ਹੋ ਗਏ ਜੀ।
ਹੋ ਗਏ ਜੀ।
ਹਾਂਜੀ।
ਯਾਨੀ ਕਿ ਤੁਸੀਂ ਬਹੁਤ ਪੁਰਾਣਾ ਲਿਖਦੇ ਹੋ।
ਜੀ, ਜੀ।
ਤੇ ਤੁਸੀਂ ਕੋਈ ਕਿਤਾਬ ਵਿੱਚ ਵੀ ਛਪੇ ਹੋ ਜਾਂ ਕਿਸੇ ਮੈਗਜ਼ੀਨ ਵਿੱਚ ਛਪੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤੇ ਮੇਰੀ ਜਿਹੜੀ ਰਚਨਾਵਾਂ, ਉਹ ਇੱਕ ਰਜਨੀ ਮੈਗਜ਼ੀਨ ਆਉਂਦਾ ਰਿਹਾ ਜੀ, ਉਹ 'ਚ ਛਪਦੀਆਂ ਰਹੀਆਂ।
ਜਲੰਧਰ ਤੋਂ ਛਪਦਾ ਹੁੰਦਾ ਸੀ ਮੈਗਜ਼ੀਨ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ, ਹਾਂਜੀ।
ਉਸ ਤੋਂ ਬਾਅਦ ਕਾਨੂੰਨੀ ਸਕੰਜਾ ਇੱਕ ਮੈਗਜ਼ੀਨ ਆਉਂਦਾ ਰਿਹਾ ਜੀ ਅੰਮ੍ਰਿਤਸਰ ਤੋਂ।
ਹਾਂਜੀ, ਹਾਂਜੀ।
ਉਹਦੇ ਵਿੱਚ ਮੇਰੇ ਰਚਨਾਵਾਂ ਜਿਹੜੀਆਂ ਉਹ ਛਪਦੀਆਂ ਰਹੀਆਂ।
ਹਾਂਜੀ, ਹਾਂਜੀ।
ਉਸ ਤੋਂ ਇਲਾਵਾ 2005 ਦੇ ਵਿੱਚ ਮੇਰੀ ਆਪਣੀ ਇੱਕ ਕਿਤਾਬ ਆਈ ਜੀ, ਬੋਲਦੇ ਹਰਫ।
ਕਿਆ ਬਾਤ ਹੈ, ਕਿਤਾਬ ਵੀ ਲਿਖੀ ਜੀ?
ਜੀ, ਜੀ, ਹਾਂਜੀ, ਹਾਂਜੀ।
ਅੱਛਾ ਜੀ, 2005 ਵਿੱਚ?
2005 ਵਿੱਚ ਕਿਤਾਬ।
19 ਸਾਲ ਹੋ ਚਲੇ ਯਾਨੀ ਕਿ।
ਬਿਲਕੁਲ ਜੀ।
19 ਸਾਲ ਹੋ ਗਏ।
ਹਾਂਜੀ।
ਤੇ ਬਸ ਇੱਦਾਂ ਹੀ ਜਿਹੜਾ ਸਿਲਸਿਲਾ ਉਹ ਚੱਲਦਾ ਰਿਹਾ ਆਉਣ ਡਿਆ ਜੀ।
ਕਹਿੰਦੇ ਨੇ ਕਿ ਸਿੱਖਣ ਵਾਸਤੇ ਗੁਰੂ ਧਾਰਨਾ ਪੈਂਦਾ ਹੈ।
ਹਾਂਜੀ।
ਕਿ ਤੁਸੀਂ ਵੀ ਕਿਸੇ ਨੂੰ ਗੁਰੂ ਮੰਨਿਆ ਸੀ, ਕਿਸੇ ਕੋਲੋਂ ਕਲਮ ਫੜਨੀ ਸਿੱਖੀ ਹੈ ਜਾਂ ਲਿਖਣਾ ਸਿੱਖਿਆ ਸੀ?
ਬਿਲਕੁਲ ਜੀ, ਸਾਡੇ ਵੇਰਕੇ ਦੇ ਵਿੱਚ ਨਾ ਪ੍ਰਗਟ ਸਿੰਘ ਸ਼ਾਇਰ ਰਹਿੰਦੇ ਆ।
ਅੱਛਾ ਜੀ।
ਉਹਨਾਂ ਨੇ ਇਸ ਲੀਹ ਤੇ ਮੈਨੂੰ ਉਹਨਾਂ ਨੇ ਤੋਰਿਆ ਜੀ।
ਕਿਆ ਬਾਤ ਹੈ ਜੀ।
ਹਾਂ ਜੀ, ਆਪਾਂ ਸਟਾਰਟਿੰਗ ਦੇ ਵਿੱਚ, ਸ਼ੁਰੂ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਤੇ ਬੜਾ ਕੁਝ ਉਹਨਾਂ ਕੋਲ ਸਿੱਖਣ ਨੂੰ ਮਿਲਿਆ ਤੇ ਉਹਨਾਂ ਨੂੰ ਹੀ ਆਪਣਾ ਜਿਹੜਾ ਉਹ ਗੁਰੂ ਮੰਨਦੇ ਇਸ ਸਾਹਿਤਕ ਦੇ ਖੇਤਰ ਦੇ ਵਿੱਚ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਜਿਵੇਂ ਅਸੀਂ ਕਈਆਂ ਸ਼ਾਇਰਾਂ ਕੋਲੋਂ ਇਹ ਸੁਣਿਆ ਵਾ, ਇੰਟਰਵਿਊ ਵਿੱਚ ਵੀ ਸੁਣਿਆ ਵਾ ਕਿ ਉਹਨਾਂ ਦੇ ਘਰ ਵਾਲੇ ਕਹਿੰਦੇ ਆ ਵੀ ਕੀ ਕਰਨਾ ਲਿਖ ਕੇ ਤੂੰ, ਕਿਉਂ ਕਾਪੀਆਂ ਕਾਲੀ ਕਰੀ ਜਾਣਾ, ਕਿਉਂ ਮੋਬਾਈਲ ਉੱਤੇ ਉਂਗਲਾਂ ਮਾਰ ਮਾਰ ਕੇ ਲਿਖੀ ਜਾਣਾ, ਤੈਨੂੰ ਕੀ ਦੇਣਾ ਵਾ, ਕੋਈ ਕੰਮ ਕਰ। ਕਿ ਕਿਉਂ ਤੁਸੀਂ ਤੇ ਚਲੋ ਬਤੌਰ ਅਧਿਆਪਕ ਹੈਗੇ ਜੋ।
ਬਿਲਕੁਲ, ਬਿਲਕੁਲ।
ਕਦੀ ਘਰ ਵਾਲਿਆਂ ਤੈਨੂੰ ਆਖਿਆ ਵੀ ਕਿਰਪਾਲ ਕਿਹੜੇ ਕੰਮਾਂ ਪਿੱਛੇ ਲੱਗਾ ਰਹਿੰਦਾ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤੇ ਇੱਕ ਬੰਦੇ ਦੀ ਅੰਦਰੋਂ ਇੱਕ ਰੁਚੀ ਹੁੰਦੀ ਹੈ ਜੀ। ਜਿੱਦਾਂ ਕਿਸੇ ਦੀ ਜਿਹੜੀ ਰੂਹ ਦੀ ਖੁਰਾਕ ਹੈ ਉਹ ਜਿਹੜਾ ਸੰਗੀਤ ਆ।
ਹਾਂਜੀ, ਹਾਂਜੀ।
ਕਿਸੇ ਦੀ ਰੂਹ ਦੀ ਖੁਰਾਕ ਜਿਹੜੀ ਹੈ ਉਹ ਰਚਨਾਵਾਂ ਲਿਖਣੀਆਂ ਨੇ, ਆਪਣੇ ਜਿਹੜੇ ਵਲਵਲੇਵੇਂ ਆ ਉਹਨਾਂ ਨੂੰ ਕਾਗਜ਼ਾਂ ਦੇ ਉੱਪਰ ਉਤਾਰਨਾ ਸ਼ਬਦਾਂ ਦਾ ਰੂਪ ਦੇ ਕੇ।
ਹਾਂਜੀ, ਹਾਂਜੀ।
ਤੇ ਇਹਦੇ ਆਪਣੀ ਆਪਣੀ ਭਾਵਨਾਵਾਂ, ਤੇ ਕਿਸੇ ਨੇ ਮੈਨੂੰ ਅੱਜ ਤੱਕ ਕੋਈ ਇੱਦਾਂ ਦੀ ਕੀਤੀ ਨਹੀਂ ਗੱਲ ਕੋਈ, ਸਗੋਂ ਮੇਰੇ ਘਰਦਿਆਂ ਨੇ, ਮੇਰੇ ਪੇਰੈਂਟਸ ਨੇ ਮੈਨੂੰ ਸਹਿਯੋਗ ਦਿੱਤਾ ਇਸ ਕੰਮ ਹਾਂਜੀ।
ਪੂਰਾ ਸਹਿਯੋਗ ਦਿੱਤਾ ਜੀ। ਨਹੀਂ ਤੇ ਕਈ ਵਾਰ ਅਸੀਂ ਸੁਣਦੇ ਹਾਂ ਨਾ ਵੀ ਕਹਿੰਦੇ ਵੀ ਕੀ ਕਰਨਾ ਲਿਖ ਕੇ, ਆਪਣਾ ਟਾਈਮ ਖਰਾਬ ਕਰ ਰਹੇ ਹੋ, ਹਨਾ?
ਹਾਂਜੀ।
ਤੁਹਾਨੂੰ ਪੂਰਾ ਸਹਿਯੋਗ ਮਿਲ ਰਿਹਾ ਇਸ ਟਾਈਮ?
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਪੂਰਾ ਸਹਿਯੋਗ ਮਿਲ ਰਿਹਾ। ਸਗੋਂ ਮੇਰੇ ਫਾਦਰ ਸਾਹਿਬ ਨੇ ਸਾਨੂੰ ਇੱਕ ਦਫ਼ਤਰ ਆਪਾਂ ਆਪਣੇ ਸਾਹਿਤਕ ਪ੍ਰਚਾਰ ਮੰਚ ਦਾ ਅੰਮ੍ਰਿਤਸਰ ਵੇਰਕੇ ਵਿਖੇ ਖੋਲ੍ਹਿਆ।
ਅੱਛਾ ਜੀ।
ਤੇ ਉਹਨਾਂ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਸਹਿਯੋਗ ਦਿੱਤਾ।
ਕਿਆ ਬਾਤ ਹੈ ਜੀ। ਤੇ ਕਿਰਪਾਲ ਸਿੰਘ ਜੀ ਵੇਰਕਾ ਜਦੋਂ ਕੋਈ ਲਿਖਤ ਲਿਖਦੇ ਆ, ਤੇ ਸਭ ਤੋਂ ਪਹਿਲਾਂ ਕਿਹੜੇ ਆਪਣੇ ਮਿੱਤਰ ਪਿਆਰੇ ਨਾਲ ਸ਼ੇਅਰ ਕਰਦੇ ਆ ਜਾਂ ਕਿਸੇ ਨੂੰ ਕਹਿੰਦੇ ਆ ਵੀ ਆਹ ਗੱਲ ਠੀਕ ਹੈ ਜਾਂ ਕਿੱਦਾਂ ਲੱਗਦੀ ਹੈ?
ਇਹ ਜੀ ਮੇਰੇ ਇੱਕ ਬਹੁਤ ਹੀ ਪਿਆਰੇ ਮਿੱਤਰ ਦਰਦੀ ਸਾਹਿਬ, ਉਹਨਾਂ ਨਾਲ ਮੈਂ ਸ਼ੇਅਰ ਕਰਦਾ ਜਦੋਂ ਵੀ ਕੋਈ ਰਚਨਾਵਾਂ ਲਿਖੀ ਦੀਆਂ, ਤੇ ਉਹ ਫਿਰ ਇੱਕ ਦੂਜੇ ਨਾਲ ਆਪਾਂ ਵਿਚਾਰ ਚਰਚਾ ਕਰਦੇ ਹਾਂ ਵੀ ਇਹਦੇ ਵਿੱਚ ਕਿਹੜੀ ਸ਼ਬਦਾਵਲੀ ਆ, ਉਹ ਕਿਹੜੇ ਢੰਗ ਨਾਲ ਇਹਨੂੰ ਆਪਾਂ ਹੋਰ ਵਧੀਆ ਖੂਬਸੂਰਤੀ ਦੇ ਨਾਲ ਪੇਸ਼ ਕਰ ਸਕਦੇ ਹਾਂ, ਇੱਕ ਦੂਜੇ ਦੇ ਸਹਿਯੋਗ ਦੇ ਨਾਲ।
ਵਧੀਆ ਰਚਨਾਵਾਂ ਲਿਖਦੇ ਹੋ, ਫਿਰ ਇੱਕ ਸਾਡੇ ਦਰਸ਼ਕਾਂ ਦੇ ਰੂਬਰੂ ਵੀ ਕਰੋ ਇੱਕ ਅੱਧੀ ਕਵਿਤਾ ਕੋਈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਕਿਤਾਬ ਲੈ ਸਕਦਾ ਜੀ?
ਕਿਉਂ ਨਹੀਂ ਜੀ, ਕਿਤਾਬ ਤੁਹਾਡੀ ਆ, ਤੁਸੀਂ ਲਿਖੀ ਆ, ਲਓ ਜੀ।
ਹਾਂਜੀ, ਰਚਨਾ ਜੀ। ਤੂੰ ਅੰਬਰ ਤੱਕ ਆਪਣੀ ਪਰਵਾਜ਼ ਰੱਖੀਂ।
ਕਿਆ ਬਾਤ ਹੈ, ਵਾਹ।
ਤੂੰ ਅੰਬਰ ਤੱਕ ਆਪਣੀ ਪਰਵਾਜ਼ ਰੱਖੀਂ, ਜ਼ਿੰਦਗੀ ਜਿਉਣ ਦਾ ਵੱਖਰਾ ਅੰਦਾਜ਼ ਰੱਖੀਂ।
ਵਾਹ ਜੀ ਵਾਹ।
ਦੁਸ਼ਮਣ ਦੇ ਦਿਲ ਨੂੰ ਧਰਵਾਸ ਦੇ ਸਕੇ।
ਕਿਆ ਬਾਤ ਹੈ।
ਦੁਸ਼ਮਣ ਦੇ ਦਿਲ ਨੂੰ ਧਰਵਾਸ ਦੇ ਸਕੇ, ਰੂਹਾਨੀਅਤ ਵਿੱਚ ਆਪਣੀ ਆਵਾਜ਼ ਰੱਖੀਂ।
ਵਾਹ ਜੀ ਵਾਹ।
ਬੇਸ਼ੱਕ ਰਾਜ਼ਦਾਰ ਹੋਵਣ ਤੇਰੇ ਚੌਗਿਰਦ।
ਹਾਂਜੀ, ਹਾਂਜੀ।
ਬੇਸ਼ੱਕ ਰਾਜ਼ਦਾਰ ਹੋਵਣ ਤੇਰੇ ਚੌਗਿਰਦ, ਫਿਰ ਵੀ ਕੁਝ ਬਣਾ ਕੇ ਤੂੰ ਰਾਜ਼ ਰੱਖੀਂ।
ਵਾਹ ਜੀ ਵਾਹ।
ਇਨਸਾਨ ਦਾ ਦਰਦ ਸੀਨੇ ਵਿੱਚ ਮਹਿਸੂਸੀਂ।
ਹਾਂਜੀ।
ਇਨਸਾਨ ਦਾ ਦਰਦ ਸੀਨੇ ਦੇ ਵਿੱਚ ਮਹਿਸੂਸੀਂ, ਘਰ ਵਿੱਚ ਕਬੂਤਰ ਚਿੜੀਆਂ ਭਾਵੇਂ ਬਾਜ਼ ਰੱਖੀਂ।
ਵਾਹ ਜੀ ਵਾਹ, ਕਿਆ ਬਾਤ ਹੈ।
ਤੂੰ ਅੰਬਰ ਤੱਕ ਆਪਣੀ ਪਰਵਾਜ਼ ਰੱਖੀਂ।
ਬਹੁਤ ਸੋਹਣੀ ਜੀ, ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ।
ਧੰਨਵਾਦ ਜੀ, ਧੰਨਵਾਦ।
ਅੱਛਾ, ਤੁਹਾਡੀ ਕਵਿਤਾ ਵੇਖ ਕੇ ਮੈਨੂੰ ਇੱਕ ਸਵਾਲ ਯਾਦ ਆਉਣ ਡਿਆ ਕਿ ਜਿਹੜੇ ਤੁਹਾਡੇ ਬੱਚੇ ਆ, ਉਹਨਾਂ ਵੀ ਕਦੀ ਤੁਹਾਡੀਆਂ ਇਹ ਕਵਿਤਾਵਾਂ ਪੜ੍ਹੀਆਂ ਜੀ?
ਬਿਲਕੁਲ ਜੀ, ਅਜੇ ਬੱਚਿਆਂ ਦੀ ਜਿਹੜੀ ਸੋਚ ਆ, ਉਨੀ ਜ਼ਿਆਦਾ ਵਿਕਸਿਤ ਨਹੀਂ ਹੋਈ।
ਹਾਂਜੀ ਹਾਂਜੀ।
ਪਰ ਫਿਰ ਵੀ ਉਹ ਜਦੋਂ ਦਿਲ ਕਰਦਾ ਕਿਤਾਬ ਖੋਲ੍ਹ ਕੇ ਬਹਿ ਜਾਂਦੇ।
ਪੜ੍ਹ ਲੈਂਦੇ ਆ।
ਹਾਂਜੀ ਹਾਂਜੀ।
ਇਹ ਤੁਹਾਡੀ ਇਹ ਕਿਤਾਬ ਵੇਖ ਕੇ ਇੱਕ ਹੋਰ ਮੇਰੇ ਮਨ 'ਚ ਸਵਾਲ ਉੱਠ ਉਬਾਲੇ ਲੈ ਰਿਹਾ ਵਾ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਤੇ ਮੋਬਾਈਲ ਦਾ ਜ਼ਮਾਨਾ ਵਾ, ਐਂਡਰੋਇਡ ਫੋਨ ਆ, ਆਈਫੋਨ ਆ।
ਹਾਂਜੀ ਹਾਂਜੀ।
ਤੇ ਉਹਨਾਂ ਤੇ ਟਾਈਪਰਾਈਟਰ ਬਹੁਤ ਵਧੀਆ ਦਿੱਤੇ ਹੁੰਦੇ ਆ।
ਹਾਂਜੀ।
ਤੇ ਤੁਸੀਂ ਅੱਜ ਵੀ ਕਲਮ ਯੂਜ਼ ਕਰਦੇ ਹੋ, ਪੈਨ ਯੂਜ਼ ਕਰਦੇ ਹੋ, ਕਾਪੀ 'ਚ ਲਿਖਦੇ ਹੋ?
ਇਹ ਜੀ ਆਪਣੀ ਆਪਣੀ ਇੱਕ ਤੁਸੀਂ ਹਿਸਾਬ ਨਾਲ ਵੀ ਆਦਤ ਹੀ ਹੈ ਜੀ।
ਆਦਤ ਆ ਜੀ।
ਮੈਨੂੰ ਕਈ ਤੇ ਮੋਬਾਈਲ ਟਾਈਪ ਕਰਕੇ ਸੇਵ ਕਰਕੇ ਰੱਖ ਲੈਂਦੇ ਆ, ਪਰ ਮੈਨੂੰ ਜਿੰਨਾ ਚਿਰ ਮੈਂ ਆਪਣੇ ਹੱਥੀਂ ਕਲਮ ਚਲਾ ਨਾ ਲਵਾਂ, ਮੈਨੂੰ ਸਿਦਕ ਨਹੀਂ ਆਉਂਦਾ ਜੀ।
ਯਾਨੀ ਕਿ ਪਿਆਰ ਹੈ, ਅਧਿਆਪਕਾਂ ਦਾ ਪਿਆਰ ਵਾ ਕਲਮ ਨਾਲ ਹੀ।
ਬਿਲਕੁਲ ਜੀ ਬਿਲਕੁਲ, ਸ਼ੁਰੂ ਤੋਂ ਤਾਂ ਆਪਣਾ ਰੁਝਾਨ ਇਹੀ ਰਿਹਾ ਵਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਉਹ ਮੇਰੇ ਜਿੰਨੀਆਂ ਵੀ ਰਚਨਾਵਾਂ ਤਕਰੀਬਨ ਸਾਰੀਆਂ ਜਿਹੜੀਆਂ ਮੈਂ ਆਪਣੀਆਂ ਡਾਇਰੀ ਦੇ ਉੱਪਰ ਲਿਖੀਆਂ, ਨੋਟ ਕੀਤੀਆਂ ਹੋਈਆਂ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਿਲਕੁਲ ਜੀ।
ਅੱਛਾ, ਹੁਣ ਮੇਰੇ ਇੱਕ ਮਨ 'ਚ ਹੋਰ ਆ ਰਿਹਾ ਵਾ ਕਿ ਤੁਸੀਂ ਜਿਵੇਂ ਕਿਹਾ ਵੀ ਮੈਂ ਸਾਹਿਤ ਪ੍ਰਚਾਰ ਮੰਚ ਨਾਲ ਜੁੜਿਆ ਹੋਇਆ ਵਾਂ, ਤੇ ਕਿਸ ਕਿਸ ਸਾਹਿਤ ਸਭਾ ਨਾਲ ਤੁਸੀਂ ਜਾ ਕੇ ਪ੍ਰੋਗਰਾਮ ਕਰਦੇ ਹੋ, ਕਿੱਥੇ ਕਿੱਥੇ ਅੱਜ ਤੱਕ ਗਏ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਸਾਨੂੰ ਅਸੀਂ ਤੇ ਚਲੋ ਤਕਰੀਬਨ ਜਾਂਦੇ ਰਹੀਦਾ ਜੀ, ਆਪਣਾ ਸਾਹਿਤ ਪ੍ਰਚਾਰ ਮੰਚ ਦੇ ਤੌਰ ਤੇ ਆਪਾਂ ਸ਼੍ਰੀ ਬਾਬਾ ਬਕਾਲਾ ਸਾਹਿਬ ਜਾਂਦੇ ਹਾਂ।
ਅੱਛਾ ਜੀ।
ਤਰਨ ਤਾਰਨ ਸਾਹਿਬ ਜਾਂਦੇ ਹਾਂ।
ਹਾਂਜੀ ਹਾਂਜੀ।
ਚੋਗਾਵਾਂ ਵਿਖੇ ਵੀ ਸਾਡੇ ਪ੍ਰੋਗਰਾਮ ਜਿਹੜੇ ਉਹ ਚੱਲਦੇ ਰਹਿੰਦੇ, ਉੱਥੇ ਵੀ ਸ਼ਿਰਕਤ ਕਰੀ ਜਾਈਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਤਕਰੀਬਨ ਪ੍ਰੋਗਰਾਮ ਮਹੀਨੇ ਬਾਅਦ ਇੱਕ ਜਾਂ 2 ਮਹੀਨੇ ਦੇ ਵਿੱਚ ਹੁੰਦੇ ਰਹਿੰਦੇ ਜੀ।
ਹੁੰਦੇ ਰਹਿੰਦੇ ਜੀ।
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਫਿਰ ਇੱਕ ਕਵਿਤਾ ਹੋਰ ਸੁਣਾ ਦਿਓ ਸਾਨੂੰ, ਜੇ ਹੁੰਦੇ ਰਹਿੰਦੇ ਆ ਤੇ।
ਹਾਂਜੀ, ਜ਼ਰੂਰ ਜੀ, ਜ਼ਰੂਰ। ਹਾਂਜੀ, ਰਚਨਾ ਜੀ ਇਸ ਤਰ੍ਹਾਂ ਜੀ।
ਹਾਂਜੀ।
ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ।
ਵਾਹ ਜੀ ਵਾਹ।
ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ, ਜੋ ਮਰ ਕੇ ਰਹਿਣ ਜਿਉਂਦੇ ਉਹ ਆਮ ਨਹੀਂ ਹੁੰਦੇ।
ਵਾਹ ਜੀ ਵਾਹ।
ਪੜ੍ਹੇ ਜਾਂਦੇ ਨੇ ਕਸੀਦੇ ਹਰ ਇੱਕ ਦੀ ਜ਼ੁਬਾਨ ਦੇ ਉੱਤੇ।
ਕਿਆ ਬਾਤ ਹੈ ਜੀ।
ਪੜ੍ਹੇ ਜਾਂਦੇ ਨੇ ਕਸੀਦੇ ਹਰ ਇੱਕ ਦੀ ਜ਼ੁਬਾਨ ਦੇ ਉੱਤੇ, ਹਿੰਮਤੀ ਮਹਿਫਿਲ ਵਿੱਚ ਕਦੇ ਬਦਨਾਮ ਨਹੀਂ ਹੁੰਦੇ।
ਨਹੀਂ ਹੁੰਦੇ ਜੀ। ਬਹੁਤ ਸੋਹਣੇ ਜੀ, ਬਹੁਤ ਸੋਹਣੇ।
ਜਿਨ੍ਹਾਂ ਅੰਦਰ ਜਨੂੰਨ ਹੋਵੇ ਫਾਂਸੀ ਨੂੰ ਚੁੰਮਣ ਦਾ।
ਅੱਛਾ ਜੀ।
ਜਿਨ੍ਹਾਂ ਅੰਦਰ ਜਨੂੰਨ ਹੋਵੇ ਫਾਂਸੀ ਨੂੰ ਚੁੰਮਣ ਦਾ, ਡਰਾਉਂਦੇ ਉਹਨਾਂ ਨੂੰ ਮੌਤ ਦੇ ਪੈਗਾਮ ਨਹੀਂ ਹੁੰਦੇ।
ਅਸੀਂ ਨੂੰ। ਵਾਹ ਜੀ ਵਾਹ।
ਹੱਕ ਦੀ ਖਾਤਰ ਆਵਾਜ਼ ਉਠਾਵਣ ਵਾਲੇ ਅਕਸਰ।
ਹਾਂਜੀ ਹਾਂਜੀ।
ਹੱਕ ਦੀ ਖਾਤਰ ਆਵਾਜ਼ ਉਠਾਵਣ ਵਾਲੇ ਅਕਸਰ, ਹੁਕਮਰਾਨ ਨੂੰ ਝੁੱਕ ਕੇ ਕਰਦੇ ਸਲਾਮ ਨਹੀਂ ਹੁੰਦੇ।
ਵਾਹ ਜੀ ਵਾਹ।
ਮਿਹਨਤ ਕਸ਼ ਤਕਦੀਰਾਂ ਦੇ ਗੁਲਾਮ ਨਹੀਂ ਹੁੰਦੇ।
ਇਹ ਤੁਹਾਡਾ ਵਿਸ਼ਾ ਮੈਨੂੰ ਲੱਗਦਾ ਇੱਕੋ ਜਿਹਾ ਵਿਸ਼ਾ ਤੁਸੀਂ ਲੈ ਕੇ ਚੱਲਦੇ ਹੋ।
ਨਹੀਂ ਜੀ, ਜ਼ਰੂਰੀ ਨਹੀਂ ਹੈ ਜੀ। ਆਪਣਾ ਵਿਸ਼ਾ ਜਿਹੜਾ ਇਹ ਸਮੇਂ ਦੇ ਝੁਕਾਅ ਦੇ ਮੁਤਾਬਕ ਜਦੋਂ ਬੰਦੇ ਦੇ ਅੰਦਰ ਖਿਆਲ ਜਿਹੜੇ ਉਹ ਪਰਿਵਰਤਿਤ ਹੁੰਦੇ ਰਹਿੰਦੇ ਆ।
ਇਸ ਸਮੇਂ ਤੁਸੀਂ ਕਿਸ ਨੂੰ ਜ਼ਿਆਦਾ ਪੜ੍ਹ ਰਹੇ ਹੋ ਜੋ ਇੰਨੀਆਂ ਡੂੰਘਾਈ ਵਾਲੇ ਗੱਲਾਂ ਲਿਖਦੇ ਹੋ?
ਨਹੀਂ, ਇਸ ਤਰ੍ਹਾਂ ਦੀ ਭਾਈ ਤਕਰੀਬਨ ਸਾਰੀਆਂ ਲੇਖਕਾਂ ਦੀਆਂ ਰਚਨਾਵਾਂ ਪੜ੍ਹੀ ਦੀਆਂ, ਮੌਕੇ ਦੇ ਮਾਹੌਲ ਦੇ ਜਿਹੜੇ ਅਕੋਰਡਿੰਗ ਹੀ ਆਪਾਂ ਜਿਹੜਾ ਇਹ ਸਾਰਾ ਕੁਝ ਫਿਰ ਉਹਨੂੰ ਸ਼ਬਦਾਂ ਦਾ ਰੂਪ ਦੇ ਦਿੰਦਾ ਇੱਕ ਲੇਖਕ। ਕੋਈ ਸਪੈਸ਼ਲ ਨਹੀਂ ਹੁੰਦਾ ਵੀ ਇੱਕ ਲੇਖਕ ਇੱਕ ਵਿਸ਼ੇ 'ਤੇ ਹੀ ਗੱਲ ਕਰਦਾ। ਵੱਖ ਹੋਰ ਵੀ ਮੇਰੀਆਂ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਵੱਖਰੇ ਵੱਖਰੇ ਵਿਸ਼ੇ ਨਾਲ ਸੰਬੰਧ ਰੱਖਦੀਆਂ ਨੇ।
ਤੇ ਅੱਜ ਤੱਕ ਕਿੰਨੀਆਂ ਕੁ ਤੁਸੀਂ ਇਹ ਕਾਪੀਆਂ ਭਰੀਆਂ, ਕਿੰਨੀਆਂ ਕੁ ਰਚਨਾਵਾਂ ਲਿਖੀਆਂ ਜੀ?
ਜੇ ਦੇਖਿਆ ਜਾਵੇ ਤਾਂ ਤਕਰੀਬਨ ਲਗਭਗ ਕੋਈ 250-300 ਦੇ ਕਰੀਬ ਜਿਹੜੀਆਂ ਮੇਰੀਆਂ ਰਚਨਾਵਾਂ ਜਿਹੜੀਆਂ ਲਿਖੀਆਂ ਗਈਆਂ ਨੇ।
ਕਿਆ ਬਾਤ ਹੈ, ਕਿਆ ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਤੁਹਾਡੀਆਂ ਜਿਹੜੀਆਂ ਰਚਨਾਵਾਂ ਵਾ, ਇੱਕੋ ਵਿਸ਼ੇ ਵੱਲ ਜਾ ਰਹੀਆਂ ਵਾ, ਇੱਕੇ ਪੌੜੀ ਚੜ੍ਹ ਰਹੀਆਂ ਨੇ?
ਨਹੀਂ ਜੀ ਭਾਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਇੱਕ ਜਿਹੜਾ ਲੇਖਕ ਉਹ ਕਦੇ ਵੀ ਇੱਕ ਵਿਸ਼ੇ ਤੇ ਗੱਲ ਨਹੀਂ ਕਰਦਾ। ਸਮਾਜ ਵਿੱਚ ਵਿਚਰਦਿਆਂ ਹੋਇਆਂ ਵੱਖਰੇ ਵੱਖਰੇ ਵਿਸ਼ਿਆਂ ਨੂੰ ਛੂੰਹਦਾ ਰਹਿੰਦਾ ਤੇ ਉਹਨਾਂ ਨੂੰ ਰਚਨਾਵਾਂ ਦਾ ਰੂਪ ਜਿਹੜਾ ਉਹ ਦਿੰਦਾ ਰਹਿੰਦਾ।
ਅੱਛਾ, ਚਲੋ ਇੱਕ ਤੁਹਾਨੂੰ ਬੜਾ ਵਧੀਆ ਸਵਾਲ ਹੋਰ ਪੁੱਛਦੇ ਹਾਂ।
ਹਾਂਜੀ, ਹਾਂਜੀ।
ਇਹ ਸਾਡਾ ਫਰਜ਼ ਵੀ ਚਾਹੀਦਾ ਪੁੱਛਣਾ।
ਹਾਂਜੀ।
ਜਵਾਨੀ ਵਿੱਚ ਕਦੇ ਪੈਰ ਤਿਲਕਿਆ ਵਾ ਤੁਹਾਡਾ? ਤਿਲਕਣ ਦੇ?
ਨਹੀਂ, ਨਹੀਂ।
ਕਈ ਗੱਲਾਂ ਹੁੰਦੀਆਂ, ਜਿਵੇਂ ਪੁਰਾਣੇ ਗੀਤ ਸੁਣਦੇ ਹੁੰਦੇ, ਮੈਂ ਤੁਹਾਡੀ ਉਮਰ ਤੇ ਵੀ ਉਹ ਭੱਜ ਗਈ, ਛੱਡ ਗਈ, ਨੱਠ ਗਈ, ਐਂ ਕਰ ਗਈ, ਹੈ ਨਾ, ਚੱਲਦੇ ਹੁੰਦੇ ਸੀ। ਤੇ ਕੀ ਕਦੇ ਉਦਾਂ ਤੁਹਾਡਾ ਪੈਰ ਤਿਲਕਿਆ ਕਦੇ, ਜੋ ਤੁਸੀਂ ਇੰਨੇ ਸੀਰੀਅਸ ਗੱਲਾਂ ਲਿਖਦੇ ਹੋ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਆਪਾਂ ਜਿਹੜੇ ਸਮਾਜ ਵਿੱਚ ਰਹਿੰਦੇ, ਆਪਾਂ ਵੱਖਰੇ ਵੱਖਰੇ ਜਿਹੜੇ ਪਹਿਲੂ ਉਹ ਜਿਹੜੇ ਆਪਾਂ ਅਬਜ਼ਰਵ ਕਰਦੇ ਰਹਿੰਦੇ ਹਾਂ, ਉਹਦੇ ਅਕੋਰਡਿੰਗ ਹੀ ਆਪਾਂ ਲਿਖਦੇ ਰਹਿੰਦੇ ਹਾਂ। ਇੱਦਾਂ ਦੀ ਕੋਈ ਗੱਲ ਨਹੀਂ, ਆਪਾਂ ਵੱਖਰੇ ਵੱਖਰੇ ਵਿਸ਼ਿਆਂ ਤੇ ਲਿਖੀਆਂ ਜੀ ਰਚਨਾਵਾਂ।
ਨਵੇਂ ਵਿਸ਼ੇ ਵਾਲੀ ਸਾਨੂੰ ਦਰਸ਼ਕਾਂ ਨੂੰ ਗੱਲ ਤਾਂ ਸੁਣਾਓ ਕੋਈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇੱਕ ਰਚਨਾ ਬੜੀ ਇੱਕ ਰੋਮਾਂਟਿਕ ਹੈ ਜੀ, ਤੁਹਾਨੂੰ ਸੁਣਾ ਦਿੰਦੇ ਹਾਂ ਜੀ।
ਬਿਲਕੁਲ ਸੁਣਾਓ ਜੀ।
ਰਚਨਾ ਜੀ ਕਹਿੰਦਾ, ਨਾ ਜਿੱਤ ਦੀ ਗੱਲ ਕਰ, ਨਾ ਹਾਰ ਦੀ ਗੱਲ ਕਰ।
ਕਿਆ ਬਾਤ ਹੈ ਜੀ, ਹਾਂਜੀ, ਹਾਂਜੀ।
ਨਾ ਜਿੱਤ ਦੀ ਗੱਲ ਕਰ, ਨਾ ਹਾਰ ਦੀ ਗੱਲ ਕਰ, ਮੇਰੇ ਨਾਲ ਤਾਂ ਸੱਜਣਾ ਬਸ ਪਿਆਰ ਦੀ ਗੱਲ ਕਰ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਕਿਉਂ ਸੁਣਾਉਂਦਾ ਏ ਦਾਸਤਾਂ ਉਜੜੇ ਬਾਗਾਂ ਦੀ।
ਵਾਹ ਜੀ ਵਾਹ।
ਕਿਉਂ ਸੁਣਾਉਂਦਾ ਏ ਦਾਸਤਾਂ ਉਜੜੇ ਬਾਗਾਂ ਦੀ, ਹਾਲ ਦੀ ਘੜੀ ਤਾਂ ਗੁਲਜ਼ਾਰ ਦੀ ਗੱਲ ਕਰ।
ਗੁਲਜ਼ਾਰ ਦੀ ਗੱਲ, ਬਹੁਤ ਵਧੀਆ ਜੀ, ਬਹੁਤ ਵਧੀਆ।
ਜੋ ਹਕੀਮ ਤੇ ਵੀ ਆਪਣਾ ਅਸਰ ਕਰ ਦੇਵੇ।
ਵਾਹ ਜੀ।
ਜੋ ਹਕੀਮ ਤੇ ਵੀ ਆਪਣਾ ਅਸਰ ਕਰ ਦੇਵੇ, ਤੂੰ ਐਸੇ ਇਸ਼ਕ ਬੁਖਾਰ ਦੀ ਗੱਲ ਕਰ।
ਵਾਹ ਜੀ ਵਾਹ।
ਬਹਿ ਸਾਵੇਂ ਮੇਰੇ ਤੇ ਦਿਲ ਦਾ ਹਾਲ ਸੁਣਾ ਮੈਨੂੰ।
ਵਾਹ ਜੀ ਵਾਹ, ਵਾਹ।
ਬਹਿ ਸਾਵੇਂ ਮੇਰੇ ਤੇ ਦਿਲ ਦਾ ਹਾਲ ਸੁਣਾ ਮੈਨੂੰ, ਤੇ ਦੋ ਦਿਲਾਂ ਵਿੱਚ ਖੜਕਦੀ ਤਾਰ ਦੀ ਗੱਲ ਕਰ।
ਬਹੁਤ
ਨਾ ਜਿੱਤ ਦੀ ਗੱਲ ਕਰ, ਨਾ ਹਾਰ ਦੀ ਗੱਲ ਕਰ।
ਬਹੁਤ ਵਧੀਆ।
ਮੇਰੇ ਨਾਲ ਤਾਂ ਸੱਜਣਾ ਬਸ ਪਿਆਰ ਦੀ ਗੱਲ ਕਰ।
ਬਹੁਤ ਵਧੀਆ।
ਧੰਨਵਾਦ ਜੀ।
ਅੱਛਾ ਕਿਰਪਾਲ ਜੀ, ਇੱਕ ਤੁਸੀਂ ਜਿਵੇਂ ਕਾਫੀ ਸਾਹਿਤ ਸਭਾਵਾਂ ਦੇ ਵਿੱਚ ਵਿਚਰੇ ਹੋ।
ਹਾਂਜੀ, ਹਾਂਜੀ।
ਤੁਸੀਂ ਜ਼ਿਕਰ ਵੀ ਕੀਤਾ ਵਾ ਕੁਝ ਸਮਾਂ ਪਹਿਲਾਂ, ਮੈਂ ਕਿੱਥੇ ਵਿਚਰਿਆ ਤੁਸੀਂ ਆਪਣਾ ਮੰਚ ਵੀ ਚਲਾ ਰਹੇ ਹੋ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਹਾਂਜੀ।
ਤੇ ਕਿਤੇ ਨਾ ਕਿਤੇ ਹਰ ਜਗ੍ਹਾ ਤੇ ਇੱਕ ਰਾਜਨੀਤੀ ਦੀ ਦੁਰਗੰਧ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਵੀ ਸਾਹਿਤ ਵਿੱਚ ਵੀ ਇਹਦਾ ਕੀੜਾ ਲੱਗ ਚੁੱਕਿਆ ਹੈ?
ਹਾਂਜੀ, ਇਹ ਤੇ ਕਈ ਵਾਰੀ ਜੇ ਆਪਾਂ ਬਹੁਤ ਧਿਆਨ ਨਾਲ ਡੂੰਘਾਈ ਤੱਕ ਜਾਈਏ ਤੇ ਫਿਰ ਤੇ ਲੱਗਦਾ ਜੀ ਵੀ ਰਾਜਨੀਤੀ ਜਿਹੜੀ ਉਹ ਹਰ ਖੇਤਰ ਵਿੱਚ ਜਿਹੜੀ ਉਹ ਆਪਣੇ ਕਦਮ ਜਿਹੜੇ ਪਸਾਰ ਚੁੱਕੀ ਹੈ ਜੀ।
ਠੀਕ ਹੈ।
ਤੇ ਇਹਦੇ ਸਾਹਿਤਕ ਖੇਤਰ ਵਿੱਚ ਵੀ ਕਿਤੇ ਨਾ ਕਿਤੇ ਵੇਖਣ ਨੂੰ ਮਿਲਦਾ ਜੀ।
ਵੇਖਣ ਨੂੰ ਮਿਲਦਾ ਜੀ।
ਵੇਖਣ ਨੂੰ ਮਿਲਦਾ ਵੀ ਜਿਹੜੀ ਰਾਜਨੀਤੀ ਉਹ ਚੱਲਦੀ ਰਹਿੰਦੀ ਨਾਲ ਨਾਲ।
ਚੱਲਦੀ ਰਹਿੰਦੀ, ਚੱਲਦੀ ਰਹਿੰਦੀ।
ਹਾਂਜੀ, ਹਾਂਜੀ।
ਚਲੋ, ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਡਾ ਹੁਣ ਇੱਕ ਤੁਹਾਨੂੰ ਆਖਰੀ ਸਵਾਲ ਪੁੱਛਦੇ ਹਾਂ, ਹਾਂਜੀ, ਕਿ ਤੁਸੀਂ ਨਵੇਂ ਲਿਖਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਕਈ ਵਾਰ ਆਨਲਾਈਨ ਪੜ੍ਹੀ ਦੀਆਂ ਰਚਨਾ ਪੜ੍ਹੀ ਦੀਆਂ, ਕਿਸੇ ਦੀ ਲੱਤ ਨੂੰ ਗਈ ਹੁੰਦੀ, ਕਿਸੇ ਦਾ ਪੈਰ ਨੂੰ ਗਿਆ ਹੋਇਆ ਰਚਨਾ ਦਾ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਮੈਂ ਤੇ ਵੀਰ ਜੀ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜੇ ਤੇ ਚੰਗੀ ਲਿਖਤ ਜਿਹੜੀ ਉਹ ਤੁਹਾਡੀ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਤੁਹਾਨੂੰ ਪੜ੍ਹਨਾ ਜ਼ਰੂਰੀ ਹੈ ਜੀ।
ਪੜ੍ਹਨਾ ਜ਼ਰੂਰੀ ਹੈ।
ਪੜ੍ਹੋਗੇ ਤੇ ਤੁਹਾਡੀ ਜਿਹੜੀ ਸ਼ਬਦਾਵਲੀ ਜਿਹੜੀ ਉਹ ਵਿਕਸਿਤ ਹੋਏਗੀ।
ਹਾਂਜੀ, ਹਾਂਜੀ।
ਤੁਹਾਡੀ ਸੋਚ ਜਿਹੜੀ ਉਹ ਵਿਸ਼ਾਲ ਹੋਏਗੀ।
ਹਾਂਜੀ, ਹਾਂਜੀ।
ਤੇ ਉਹਦੇ ਨਾਲ ਹੀ ਜੇ ਜਿੰਨਾ ਚਿਰ ਤੁਹਾਡੇ ਕੋਲ ਗਿਆਨ ਦਾ ਭੰਡਾਰ ਨਹੀਂ ਹੈਗਾ, ਸ਼ਬਦਾਂ ਦਾ ਭੰਡਾਰ ਨਹੀਂ ਹੈਗਾ, ਓਨਾ ਚਿਰ ਜਿਹੜੀ ਤੁਹਾਡੀ ਲਿਖਤ ਵਧੀਆ ਨਹੀਂ ਹੋ ਸਕਦੀ।
ਹਾਂਜੀ, ਹਾਂਜੀ। ਸਹੀ ਗੱਲ ਹੈ।
ਤੇ ਸੋ ਇਸ ਕਰਕੇ ਜੇ ਚੰਗੇ ਲਿਖਾਰੀ ਬਣਨਾ ਵਾ ਤੇ ਉਹਦੇ ਲਈ ਤੁਹਾਨੂੰ ਪੜ੍ਹਨਾ ਜ਼ਰੂਰੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ।
ਤੇ ਕਿਰਪਾਲ ਸਿੰਘ ਜੀ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਾ ਤੇ ਉਹਨਾਂ ਨੇ ਇੱਕ ਬੜਾ ਹੀ ਪਿਆਰਾ ਸੁਨੇਹਾ ਦਿੱਤਾ ਹੈ ਨਵੇਂ ਸ਼ਾਇਰਾਂ ਨੂੰ ਕਿ ਲਿਖਣ ਤੋਂ ਪਹਿਲਾਂ ਹਮੇਸ਼ਾ ਗਿਆਨ ਲੈਣਾ ਚਾਹੀਦਾ ਹੈ, ਕਲਮ ਨੂੰ ਹਥਿਆਰ ਬਣਾਓ। ਭਾਈ ਵੀਰ ਸਿੰਘ ਨੇ ਵੀ ਇੱਕ ਵਾਰ ਕਿਹਾ ਸੀ, ਬੀਜ ਕੇ ਨਾ ਬਹਿ ਜਾਓ ਕਿਤੇ ਫਸਲ ਬੰਦੂਕਾਂ ਦੀ। ਪਿਛਲੇ ਧਰਨੇ ਵਿੱਚ ਉਹਨਾਂ ਇੱਕ ਗੱਲ ਬੜੀ ਵਧੀਆ ਕਹੀ ਸੀ ਕਿ ਪੈਨਸਲ ਨਾਲ ਪੈਨ ਨਾਲ ਮਾਰਨਾ ਸਿੱਖੋ ਹਮੇਸ਼ਾ ਕਿਸੇ ਨੂੰ ਵੀ। ਤੇ ਬਹੁਤ ਹੀ ਵਧੀਆ ਲੱਗਾ ਕਿਰਪਾਲ ਜੀ ਤੁਹਾਡੇ ਨਾਲ ਮੁਲਾਕਾਤ ਕਰਕੇ। ਸਤਿ ਸ਼੍ਰੀ ਅਕਾਲ। ਤੇ ਆਓ ਦੋਸਤੋ, ਮਿਲਦੇ ਹਾਂ ਤੁਹਾਨੂੰ ਅਗਲੇ ਪ੍ਰੋਗਰਾਮ ਫਿਰ ਨਵੀਆਂ ਕਲਮਾਂ ਵਿੱਚ। ਫਿਰ ਤੁਹਾਨੂੰ ਅਗਲੇ ਹਫਤੇ ਕੋਈ ਨਾ ਕੋਈ ਨਵੀਂ ਕਲਮ ਦੇ ਰੂਬਰੂ ਕਰਾਵਾਂਗੇ। ਤਬ ਤੱਕ ਸਤਿ ਸ਼੍ਰੀ ਅਕਾਲ।